ਇਨਸਾਨ ਸਰੀਰ ਦੇ ਤਲ ਤੇ ਜਿਉਂਦਾ ਹੈ, ਸੰਸਾਰ ਵਿੱਚ ਪ੍ਰਵਾਨ ਹੈ। ਇਹੀ ਇਨਸਾਨ ਆਤਮਿਕ ਤੌਰ ਤੇ ਜਿਉਂਦਾ ਹੈ, ਰੱਬ ਦੀ ਦਰਗਾਹ ਵਿੱਚ ਪ੍ਰਵਾਨ ਹੈ। ਜਿਹਦੀ ਆਤਮਾ ਜਿਉਂਦੀ ਹੈ ਨਾ, ਜਿਹੜਾ ਸੱਚ ਨਾਲ ਜੁੜਿਆ ਹੋਇਆ, ਸੱਚ ਕਹਿੰਦਾ ਹੈ, ਸੱਚ ਬੋਲਦਾ ਹੈ, ਸੱਚ ਸੁਣਨ ਦੀ ਸਮਰੱਥਾ ਰੱਖਦਾ ਹੈ, ਇਹ ਆਤਮਿਕ ਤੌਰ ਤੇ ਜਿਉਂਦਾ ਹੈ। ਸੱਚ ਨਾਲੋਂ ਟੁੱਟ ਜਾਣਾ ਹੀ ਆਤਮਾ ਦੀ ਮੌਤ ਹੈ। ਉਂਝ ਆਤਮਾ ਨਹੀਂ ਮਰਦੀ, ਸੱਚ ਨਾਲੋਂ ਟੁੱਟ ਜਾਣਾ ਹੀ ਆਤਮਾ ਦੀ ਮੌਤ ਹੈ। ਗੁਰੂ ਅਰਜਨ ਸਾਹਿਬ ਜੀ ਨੇ ਇੱਕ ਬਚਨ ਕੀਤਾ ਬਾਣੀ 'ਚ। ਮਹਾਰਾਜ ਕਹਿੰਦੇ ਇਹ ਦੁਰਲੱਭ ਦੇਹ ਪਾਈਐ ਇਨਸਾਨ, ਇਹ ਦੁਰਲੱਭ ਦੇਹ ਦੇ ਵਿੱਚ ਬੈਠ ਕੇ ਇਸ ਜੀਵ ਨੇ ਰੱਬ ਦਾ ਨਾਮ ਜਪਣਾ ਹੈ, ਤਾਂ ਸਫਲ ਹੋਣਾ ਹੈ। ਪਰ ਜਿਹੜੇ ਪਰਮਾਤਮਾ ਦਾ ਨਾਮ ਨਹੀਂ ਜਪਦੇ, ਮਹਾਰਾਜ ਕਹਿੰਦੇ ਉਹ ਆਤਮਿਕ ਤੌਰ ਤੇ ਮਰ ਜਾਂਦੇ ਨੇ। ਤੇ ਫਿਰ ਉਹ ਮਰੇ ਹੋਏ ਸੰਸਾਰ, ਜਿਹੜੇ ਆਤਮਿਕ ਤੌਰ ਤੇ ਮਰ ਗਏ ਨਾ, ਸੰਸਾਰ ਵਿੱਚ ਵਿਚਰਦੇ ਨੇ, ਕਿਸੇ ਕੰਮ ਨਹੀਂ। ਮਹਾਰਾਜ ਕਹਿੰਦੇ ਕਿਤੇ ਵੀ ਕੰਮ ਨਹੀਂ ਆਉਂਦਾ। ਉਹ ਤਾਂ ਮਨ ਨੂੰ ਇਸ ਤਰ੍ਹਾਂ ਦਾ ਕਰਮ ਕਰਦੇ ਨੇ ਕਿ ਮਰੇ ਹੋਏ ਬੰਦੇ ਨੂੰ ਸ਼ਿੰਗਾਰ ਰਹੇ ਨੇ, ਕੋਈ ਲਾਭ ਨਹੀਂ। ਗੁਰੂ ਅਰਜਨ ਸਾਹਿਬ ਕਹਿੰਦੇ ਇਹ ਜੂਨ ਤਾਂ ਫਿਰ ਇਸ ਤਰ੍ਹਾਂ ਦੀ ਹੋ ਗਈ ਜਿਹਦੀ ਆਤਮਾ ਮਰ ਗਈ। ਮਹਾਰਾਜ ਕਹਿੰਦੇ ਟੇਢੀਆਂ ਜੂਨਾਂ ਤੋਂ ਵੀ ਮੰਦੀ ਹੋ ਗਈ ਇਹ ਜੂਨ। ਉਂਝ ਕਹਾਣ ਨੂੰ ਇਹ ਮਨੁੱਖ ਹੀ ਹੈ, ਪਰ ਇਹ ਜੂਨੀ ਇਹਦੀ ਟੇਢੀਆਂ ਜੂਨਾਂ ਤੋਂ ਵੀ ਨੀਵੀਂ ਹੋ ਗਈ, ਨਖਿੱਧ ਹੋ ਗਈ। ਗੁਰੂ ਅਰਜਨ ਸਾਹਿਬ ਜੀ ਦਾ ਇੱਕ ਬਚਨ ਹੈ, ਮਹਾਰਾਜ ਕਹਿੰਦੇ ਦੁਰਲੱਭ ਦੇਹ ਪਾਈ ਬੜ ਭਾਗੀ, ਨਾਮ ਨਾ ਜਪੇ ਤੇ ਆਤਮ ਘਾਤੀ। ਕਹਿੰਦੇ ਆਪਣੀ ਆਤਮਿਕ ਤੌਰ ਤੇ ਮੌਤ ਸਹੇੜ ਲੈਂਦਾ ਹੈ ਉਹ ਬੰਦਾ ਜਿਹੜਾ ਰੱਬ ਦਾ ਨਾਮ ਨਹੀਂ ਜਪਦਾ। ਮਰਨਾ ਜਾਹੀ ਜਿਨਾ ਬਿਸਰਤ ਰਾਮ। ਕਹਿੰਦੇ ਜਿਹੜੇ ਰੱਬ ਦਾ ਨਾਮ ਨਹੀਂ ਜਪਦੇ ਮਰ ਜਾਂਦੇ ਨੇ। ਨਾਮ ਵਿਹੂਣ ਜੀਵਨ ਕੌਣ ਕਾਮ। ਕਹਿੰਦੇ ਨਾਮ ਤੋਂ ਵਿਹੂਣੇ ਬੰਦੇ ਇਹ ਜੀਵਨ ਕਿਹੜੇ ਅਰਥ, ਕਿਸੇ ਅਰਥ। ਖਾਤ ਪੀਤ ਖੇਲਤ ਹਸਤ ਵਿਸਥਾਰ, ਕਬਨ ਅਰਥ ਮਿਰਤਕ ਸ਼ਿੰਗਾਰ। ਮਹਾਰਾਜ ਕਹਿੰਦੇ ਖਾਨਾ ਹੈ, ਪੀਣਾ ਹੈ, ਪਹਿਨਦਾ ਹੈ, ਜੇ ਤੇਰੀ ਆਤਮਾ ਨਹੀਂ ਜਿਉਂਦੀ ਨਾ, ਭਾਵ ਸੱਚ ਨੂੰ ਨਹੀਂ ਧਿਆਉਂਦਾ, ਸੱਚ ਨਹੀਂ ਬੋਲਦਾ, ਸੱਚ ਨਹੀਂ ਸੁਣਦਾ, ਤਾਂ ਫਿਰ ਸਮਝ ਲਈ ਕਿ ਇਹ ਮੁਰਦੇ ਨੂੰ ਸ਼ਿੰਗਾਰਿਆ ਜਾ ਰਿਹਾ ਹੈ, ਤੇ ਮੁਰਦੇ ਨੂੰ ਸ਼ਿੰਗਾਰ ਨਾਲ ਕੋਈ ਲਾਭ ਨਹੀਂ ਮਿਲਦਾ। ਮਹਾਰਾਜ ਕਹਿੰਦੇ ਕੋਈ ਲਾਭ ਨਹੀਂ। ਸਤਿਗੁਰੂ ਕਹਿੰਦੇ ਜੇ ਮਿਰਤਕ ਕੋ ਚੰਦਨ ਚੜਾਵੈ, ਉਤੇ ਕਹੋ ਕਵਨ ਫਲ ਪਾਵੈ, ਕੋਈ ਲਾਭ ਨਹੀਂ। ਖਾਤ ਪੀਤ ਖੇਲਤ ਹਸਤ ਵਿਖਥਾਰ, ਕਵਨ ਅਰਥ ਮਿਰਤਕ ਸ਼ਿੰਗਾਰ। ਜੋ ਨਾ ਸੁਣੇ ਜਸ ਪਰਮਾਨੰਦਾ, ਪਛ ਪੰਖੀ ਤ੍ਰਿਗਦ ਜੋਨ ਤੇ ਮੰਦਾ। ਤ੍ਰਿਗਦ ਕਹਿੰਦੇ ਨੇ ਨੀਵੀਆਂ ਟੇਢੀਆਂ ਜੂਨਾਂ। ਕਹਿੰਦੇ ਤੇ ਫਿਰ ਪਸ਼ੂਆਂ ਨਾਲੋਂ ਪੰਛੀਆਂ ਨਾਲੋਂ ਵੀ ਨੀਵਾਂ ਹੈ, ਉਂਝੇ ਮਨੁੱਖ ਹੈ, ਪਰ ਜੇ ਰੱਬ ਦਾ ਨਾਮ ਨਹੀਂ ਜਪਦੇ ਇਹਦੀ ਆਤਮਾ ਮਰੀ ਹੋਈ ਹੈ। ਫਿਰ ਇਹਦੀਆਂ ਜਿਹੜੀਆਂ ਜੂਨਾਂ ਮਹਾਰਾਜ ਨੇ ਗਿਣੀਆਂ ਨੇ ਕਿ ਪਛ ਪੰਖੀ ਤ੍ਰਿਗਦ ਜੋਨ ਤੇ ਮੰਦਾ, ਕਹਿੰਦੇ ਇਹਨਾਂ ਤੋਂ ਵੀ ਮੰਦਾ ਹੈ, ਪਸ਼ੂ ਪੰਛੀਆਂ ਤੋਂ ਵੀ ਮੰਦਾ ਹੈ ਜੀਵਨ ਹੈ। ਫਿਰ ਇਹ ਜੀਵਨ ਜੀਵਨ ਨਹੀਂ ਹੈ, ਉਹਨਾਂ ਜੂਨੀਆਂ ਤੋਂ ਵੀ ਨੀਵਾਂ ਹੈ ਜਿਨ੍ਹਾਂ ਤੋਂ ਇਹ ਨੀਵੀਆਂ ਗਿਣਦਾ ਹੈ, ਪਰ ਜਦੋਂ ਇਹਦੀ ਆਤਮਾ ਮਰੀ ਹੋਈ ਹੈ ਤਾਂ ਸੰਸਾਰ ਉਸ ਬੰਦੇ ਨੂੰ ਪ੍ਰਮਾਨ ਕਰਦਾ ਹੈ ਜਿਹੜਾ ਸਰੀਰਕ ਤੌਰ ਤੇ ਜਿਉਂਦਾ ਹੈ, ਮੁਰਦੇ ਨੂੰ ਪ੍ਰਵਾਨ ਨਹੀਂ ਕਰਦਾ, ਮਰੇ ਹੋਏ ਨੂੰ ਪ੍ਰਵਾਨ ਨਹੀਂ ਕਰਦਾ। ਪਰਮਾਤਮਾ ਦੀ ਦਰਗਾਹ ਵਿੱਚ ਉਹ ਪ੍ਰਵਾਨ ਹੁੰਦਾ ਹੈ ਜਿਹਦੀ ਆਤਮਾ ਜਿਉਂਦੀ ਹੈ, ਰੱਬ ਦਾ ਨਾਮ ਜਪਦਾ ਹੈ, ਚੰਗੇ ਕਰਮ ਕਰਦਾ ਹੈ, ਜਿਹਦੀ ਆਤਮਾ ਜਿਉਂਦੀ ਹੈ ਰੱਬ ਦੀ ਦਰਗਾਹ ਵਿੱਚ ਉਹ ਪ੍ਰਵਾਨ ਹੁੰਦਾ ਹੈ।